ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਅੱਜ ਹੈਗੀ ਸਤਾਈ ਤਰੀਕ ਤੇ ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਤੇ ਵੀਰ ਆਇਆ ਆਪਣੇ ਕੋਲ ਸਾਈਕਲ ਲੈਣ, ਜਿਹੜਾ ਤੁਹਾਨੂੰ ਦੱਸਿਆ ਸੀ ਸਕਾਟ ਆਪਣਾ ਬੁਕਿੰਗ ਤੇ ਆਇਆ ਹੋਇਆ ਸੀ, ਤੇ ਉਹ ਬਾਈ ਅੱਜ ਆਪਣੇ ਕੋਲ ਪਹੁੰਚ ਚੁੱਕਿਆ ਤੇ ਆਪ ਹੀ ਦੱਸਦੇ ਆ ਵੀ ਕਿੱਥੋਂ ਆਇਆ, ਕਿਵੇਂ ਲੱਗਿਆ ਇਹਨਾਂ ਨੂੰ ਸਾਈਕਲ ਟਰਾਈ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ, ਸਾਈਕਲ ਆਪਾਂ ਨੂੰ ਬਹੁਤ ਵਧੀਆ ਲੱਗਿਆ। ਆਪਾਂ ਫਤਿਹਾਬਾਦ ਜ਼ਿਲ੍ਹੇ ਤੋਂ ਆਏ ਆ, ਤਹਿਸੀਲ ਰਤੀਆ, ਤੇ ਸਾਈਕਲ ਬਹੁਤ ਇੱਕ ਨੰਬਰ ਚੀਜ਼ ਹੈ ਬਾਈ।
ਠੀਕ ਹੈ ਵੀਰੇ, ਤੇ ਚਲਾ ਕੇ ਵੀਰੇ ਪੂਰੀ ਲੱਗਿਆ ਪੂਰਾ ਐਨ ਕੰਫਰਟੇਬਲ ਲੱਗੀ ਗੱਲਬਾਤ ਵੀ?
ਹਾਂ ਹਾਂ ਬਾਈ, ਪੂਰਾ ਕੰਮ ਪੂਰੇ ਹਾਂ ਹਾਂ ਬਾਈ, ਲੱਗੀ ਪੂਰੀ ਗੱਲਬਾਤ।
ਹਾਂ, ਪੈਸੇ ਲਾਏ ਬਾਈ। ਠੀਕ ਹੈ ਬਾਈ, ਠੀਕ ਹੈ। ਤੇ ਬਾਕੀ ਵੀਰੇ, ਜਿਵੇਂ ਹੁਣ ਆਪਣੇ ਸੱਜਣ ਮਿੱਤਰ ਹੋਰ ਵੀਰ ਪਹੁੰਚਦੇ ਆ, ਕਈ ਵਾਰ ਕੋਈ ਬੰਦੇ ਦੇ ਮਨ 'ਚ ਡਾਊਟ ਹੁੰਦਾ ਵੀ ਯਾਰ ਪਤਾ ਨਹੀਂ ਕਿਹੋ ਜਿਹਾ ਸਾਈਕਲ ਹੋਊ, ਹਨਾ?
ਨਹੀਂ ਨਹੀਂ ਬਾਈ, ਆਪਣੀ ਤੇ ਪਹਿਲਾਂ ਸਾਲ ਕੁ ਪਹਿਲਾਂ ਗੱਲ ਹੋਈ ਸੀ ਆਪਣੇ ਫੋਨ ਤੇ, ਆਪਣੇ ਉਦੋਂ ਦੀ ਇਸੇ ਸਾਈਕਲ ਬਾਰੇ ਗੱਲ ਚੱਲ ਰਹੀ ਸੀ, ਤੇ ਕੋਈ ਐਸੇ ਵੀ ਝਿਜਕਣ ਵਾਲੀ ਗੱਲ ਨਹੀਂ, ਬੇਝਿਜਕ ਹੋ ਕੇ ਆਓ।
ਤੇ ਹਾਂਜੀ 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 ਹਾਂਜੀ
ਬਾਈ ਦਾ ਬਹੁਤ ਵਧੀਆ ਨੇਚਰ ਹੈ ਤੇ ਬਹੁਤ ਵਧੀਆ ਉਹ।
ਨਹੀਂ ਨਹੀਂ, ਧੰਨਵਾਦ ਆ ਬਾਈ, ਧੰਨਵਾਦ। ਤੇ ਬਾਕੀ ਵੀਰੇ, ਤੁਸੀਂ ਜਿਵੇਂ ਆਪਾਂ ਨੂੰ ਦੇਖੋ ਪੇਮੈਂਟ ਤੁਸੀਂ ਪਹਿਲਾਂ ਕਰਤੀ ਹਾਂ ਸਾਰੀ, ਬੇਝਿਜਕ, ਨਾਲੇ ਆਪਾਂ ਜਾਣਦੇ ਨਹੀਂ ਸੀ ਕਾਹਨੂੰ ਇੱਕ ਦੂਜੇ ਨੂੰ ਬਾਈ, ਕਿਆ ਸੀ।
ਹਾਂ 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 ਬਾਈ, ਅੱਜ ਬਾਈ ਅੱਜ ਬੇਫੇਸ ਬਾਈ ਫੇਸ ਅੱਜ ਮਿਲੇ ਆ ਪਹਿਲੀ ਵਾਰ, ਤੇ ਆਪਾਂ ਬੇਝਿਜਕ ਹੋ ਕੇ ਪੇਮੈਂਟ ਕਰਤੀ ਸੀ।
ਹਾਂ ਹਾਂਜੀ ਹਾਂਜੀ
ਕੋਈ ਇਹੋ ਜਿਹਾ ਫੇਕ ਵਾਲਾ ਕੰਮ ਨਹੀਂ ਹੈਗਾ ਬਾਈ ਦਾ।
ਹਾਂਜੀ ਹਾਂ। ਬਾਕੀ ਵੀਰੇ, ਚੀਜ਼ ਜਿਵੇਂ ਤੁਹਾਨੂੰ ਫੋਟੋਆਂ ਪਾਈਆਂ ਸੀ ਸੇਮ ਉਹੀ ਆ ਨਾ ਜਿਵੇਂ ਤੁਸੀਂ ਦੇਖੀ?
ਹਾਂ, ਜਮਾ ਜਮਾ ਬਾਈ, ਜਮਾ ਸੇਮ।
ਹਾਂ ਹਾਂ, ਠੀਕ ਹੈ ਬਾਈ, ਸ਼ੁਕਰੀਆ, ਧੰਨਵਾਦ ਆ ਭਾਈ ਤੁਹਾਡਾ ਹਰਿਆਣੇ ਤੋਂ ਆਉਣ ਲਈ। ਤੇ ਬਾਕੀ ਆਪਾਂ ਸੱਜਣ ਮਿੱਤਰਾਂ ਨੂੰ ਇਹ ਚੀਜ਼ ਕਿਹਾ ਸੀ ਵੀ ਆਪਾਂ ਤੁਹਾਨੂੰ ਸਰਪ੍ਰਾਈਜ਼ ਦਵਾਂਗੇ ਵੀ ਕਿੱਥੋਂ ਆ ਰਿਹਾ ਬਾਈ, ਤੇ ਸੱਜਣ ਮਿੱਤਰ ਵੀਰ ਆਪਣੇ ਕੋਲ ਪਹੁੰਚਿਆ ਹਰਿਆਣੇ ਤੋਂ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਬਾਈਆਂ ਦਾ।
ਹਾਂ ਹਾਂ,
ਤੇ ਅਸੀਂ ਇੱਧਰ ਬਾਪੜੇ ਵਾਲੇ ਰਸਤੇ ਤੇ ਆਏ ਹੋਏ ਸੀ ਟਰਾਈ ਲੈਣ ਸਾਈਕਲਾਂ ਦੀ, ਤੇ ਸਕਾਟ ਦਾ ਸਾਈਕਲ ਆ ਇਹ ਨੌ ਸੌ ਤੀਹ ਮਾਡਲ ਐਕਸੈਪਟ ਤੇ ਐਕਸੈਪਟ।
ਐਕਸਪੈਕਟ।
ਤੇ ਬਾਕੀ ਇਹਦੇ ਜਿਹੜੇ ਪਿੱਛੇ ਆ ਦਸ ਗੇਅਰ ਆ ਗਏ ਤੇ ਫਰੰਟ ਤੇ ਇਹਦੇ ਦੋ ਗੇਅਰ ਆ ਗਏ, ਹਾਈਡ੍ਰੋਲਿਕ ਇਹਦੀਆਂ ਬ੍ਰੇਕਾਂ ਆ ਗਈਆਂ, ਡਿਓਰ ਇਹਦੇ ਡਰਿਲਰ ਲੱਗਿਆ ਨੇ ਵੀਰੇ, ਤੇ ਸਸਪੈਂਸ਼ਨ ਸ਼ੌਕਰ ਲੌਕ ਆਊਟ ਆ ਇਹਦਾ ਜਿਹੜਾ ਹੈਂਡਲ ਦੇ ਉੱਪਰ ਦਿੱਤਾ ਹੋਇਆ, ਤੇ ਬਹੁਤ ਸੋਹਣਾ ਸਾਰਾ ਐਲੂਮੀਨੀਅਮ ਦੇ ਵਿੱਚ ਸਾਈਕਲ ਆ। ਜੇ ਇਹਦੀ ਆਪਾਂ ਨਵੇਂ ਦੀ ਕੀਮਤ ਦੇਖੀਏ ਤਾਂ ਇਹਦੀ ਸੱਤਰ ਹਜ਼ਾਰ ਰੁਪਈਆ ਅੱਜ ਦੀ ਕੀਮਤ ਆ। ਕੋਈ ਵੀ ਮੇਰਾ ਵੀਰ ਪੰਜਾਬ ਦੇ ਵਿੱਚ ਆ ਜਾਂ ਪੰਜਾਬ ਤੋਂ ਬਾਹਰੇ ਬੈਠੇ ਨੇ, ਇਹਨੂੰ ਸਰਚ ਮਾਰ ਸਕਦੇ ਆ Scott ਨੌ ਸੌ ਤੀਹ।
ਬਾਕੀ ਬਾਈ ਮਿਲਦਾ ਹੀ ਨਹੀਂ, ਬਹੁਤ ਡਿਮਾਂਡ ਤੇ ਮਸਾਂ ਲੈ ਸਾਲ ਦੀ ਸਰਚ ਚੱਲਦੀ ਸੀ ਬਾਈ, ਮਸਾਂ ਸਾਈਕਲ ਮਿਲਿਆ ਆਪਾਂ ਨੂੰ।
ਹਾਂਜੀ ਹਾਂ, ਕਿਉਂਕਿ ਆਪਾਂ ਕੋਈ ਇਹ ਚੀਜ਼ ਨਹੀਂ ਕਹਿੰਦੇ ਹੈਗੇ ਵੀ ਕਿਸੇ ਕੋਲ ਹੈ ਨਹੀਂ ਜਾਂ ਐ ਨਹੀਂ ਕਿਹੜਾ, ਇੱਕ ਵਾਰੀ ਸਰਚ ਮਾਰ ਕੇ ਦੇਖੋ, ਕਿਉਂਕਿ ਇਹ ਚੀਜ਼ ਲੱਭਣੀ ਬਹੁਤ ਮੁਸ਼ਕਲ ਆ, ਬਹੁਤ ਔਖੀ ਲੱਭੀ ਆ ਚੀਜ਼ ਇਹ। ਸਾਲ ਦੇ ਖੰਡ ਵਿੱਚ ਸਾਨੂੰ ਪੂਰੀ ਗੱਲਾਂ ਬਾਤਾਂ ਕਰਦਿਆਂ ਨੂੰ ਹੋ ਗਿਆ ਤਾਂ ਬਾਈ ਸਾਡੇ ਕੋਲੇ ਬੁਕਿੰਗ ਤੇ ਰਿਹਾ।
ਬਾਈ ਨਾਲ ਸਾਲ ਤੇ ਕੰਟੈਕਟ 'ਚ ਸੀਗੇ।
ਹਾਂਜੀ ਤੇ ਸ਼ੁਕਰੀਆ, ਧੰਨਵਾਦ ਤੁਹਾਡਾ ਬਹੁਤ ਬਹੁਤ ਜੇ Akaal Old Cycle ਪੇਜ ਨਾਲ ਜੁੜੇ ਆ ਤੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਪਹਿਲਾਂ ਵੀ ਦੇਖੋ ਵੀਡੀਓ ਪਾਈ ਆ ਉਹ ਹਿਮਾਚਲ ਵਾਲੇ ਵੀਰ ਦੀ, ਥੋੜ੍ਹਾ ਜਿਹਾ ਸਾਥ ਵੀਰਾਂ ਦਾ ਯਾਰ ਘੱਟ ਬਹੁਤ ਮਿਲ ਰਿਹਾ ਜਿਹੜੇ ਹਿਸਾਬ ਨਾਲ ਕੰਮ ਕਰ ਰਹੇ ਆ। ਕੰਮ ਵੀ ਜਿਵੇਂ ਆਏ ਆ, ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਡੀਲਰਾਂ ਦੇ ਵਾਂਗੂ ਇਹ 'ਚੋਂ ਪੈਸੇ ਕਮਾਈ ਕਰ ਰਹੇ ਆ, ਇੱਕ ਸੇਵਾ ਦੇ ਤੌਰ ਤੇ ਆ ਬਾਈ। ਸੇਵਾ ਦੇ ਤੌਰ ਤੇ ਵਾਲੇ ਦਾ ਥੋੜ੍ਹੀ ਸਪੋਰਟ ਵੱਧ ਕਰ ਦਿਆ ਕਰੋ ਤਾਂ ਜੋ ਸਾਡਾ ਅਸੀਂ ਹੌਸਲੇ ਨਾਲ ਅੱਗੇ ਦੀ ਅੱਗੇ ਵਧ ਰਹੀਏ। ਤੇ ਸ਼ੁਕਰੀਆ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਬਾਈ ਉਹੀ ਹੁਣ ਨਾਲ ਵੀਰ ਹਰਿਆਣੇ ਵਾਲੇ ਵੀਰ ਦੇ ਨਾਲ ਆਏ ਹੋਏ ਆ, ਇਹ ਵੀ ਨਾਲ ਆਏ ਆ ਮਿੱਤਰ, ਤੇ ਇਹਨਾਂ ਨੇ ਵੀਰਾਂ ਨੇ ਸਾਈਕਲ ਲਿਆ ਆਪਾਂ ਤੋਂ Scott ਦਾ। ਹਾਂਜੀ ਵੀਰੇ, ਕਿਵੇਂ ਲੱਗਿਆ ਫਿਰ ਸਾਈਕਲ ਚਲਾ ਕੇ? ਪੂਰਾ ਓਕੇ ਆ?
ਹਾਂ ਬਾਈ, ਸਾਈਕਲ ਬਹੁਤ ਔਖਾ ਹੈ, ਜਮਾ ਇੱਕ ਨੰਬਰ ਚੀਜ਼ ਹੈ।
ਠੀਕ ਹੈ ਵੀਰੇ,
ਇਹ ਤਾਂ ਬਾਈ ਆਪਾਂ ਤੁਹਾਡੇ ਤੋਂ ਡਿਮਾਂਡ ਤੇ ਲੈਤਾ ਹੈਗਾ।
ਠੀਕ ਹੈ ਬਾਈ। ਨਹੀਂ ਨਹੀਂ ਸਹੀ ਆ ਬਾਈ, ਸਹੀ ਆ। ਤੇ ਬਾਕੀ ਫਿਰ ਹੁਣ ਟੂਰ ਟਾਰ ਤਾਂ ਲਾਵੋਗੇ ਚੰਗੇ?
ਹਾਂ ਹਾਂ ਬਾਈ, ਲਾਵਾਂਗੇ ਜ਼ਰੂਰ।
ਠੀਕ ਆ, ਠੀਕ ਆ ਬਾਈ, ਠੀਕ ਆ, ਜ਼ਰੂਰ ਬਣਾ ਲਿਓ ਚੈਨਲ ਜਿਹਾ ਇੱਕ ਵਧੀਆ ਫਿਰ ਹਨਾ।
ਹਾਂ ਹਾਂ ਬਾਈ, ਬਣਾ ਬਣਾ ਰੱਖਿਆ ਚੈਨਲ।
ਅੱਛਾ ਅੱਛਾ ਬਾਈ, ਦੱਸ ਦਿਓ ਨਾਂ ਫਿਰ।
ਨਾ ਆਪਣੇ ਚੈਨਲ ਦਾ ਬਾਈ ਸੁਖਵੀਰ ਸਿੰਘ ਖੜੌਲੀ।
ਸੁਖਵੀਰ ਸਿੰਘ ਖੜੌਲੀ, ਠੀਕ ਆ ਜੀ, ਸੁਖਵੀਰ ਸਿੰਘ ਖੜੌਲੀ ਦੇ ਨਾਂ ਤੇ ਆ ਬਾਈ ਗੱਭਰੂ ਦਾ ਪੇਜ, ਤੇ ਦੇਖਿਓ ਵੀ ਅੱਗੇ ਦੀ ਅੱਗੇ ਤੁਹਾਨੂੰ ਪਾਉਂਦੇ ਆ ਫਿਰ ਵੀਡੀਓ ਹੌਲੀ ਹੌਲੀ।
ਬਾਈ ਇੱਥੇ ਕਿੰਨੇ ਗੇਅਰ ਤੇ ਚੱਲੀ ਜਾਂਦਾ?
ਆਜੋ ਕਰਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਅੱਜ ਅਸੀਂ ਆਏ ਸੀ ਜੀ ਪਿੰਡ ਮਾਣਕੀ ਬਾਈ ਹੋਰਾਂ ਕੋਲੇ।
Akaal Old Cycle.
ਅਹ ਬਾਈ ਹੋਰਾਂ ਦਾ ਕੰਮ ਹੈ ਜੀ ਸਾਈਕਲਾਂ ਦਾ। ਅਹ ਬਾਈ ਹੋਰਾਂ ਦੀ ਜਿਹੜਾ ਸ਼ਾਪ ਦਾ ਨਾਮ ਹੈ ਉਹ Akaal Old Cycle ਹੈ। ਤੇ ਬਾਈ ਹੋਰੇ ਮਾਊਂਟਨ ਬਾਈਕ ਜਾਂ ਸਪੋਰਟਸ ਸਾਈਕਲ ਹੁੰਦੇ ਆ, ਜੋ ਵੀ ਅਹ ਜੋ ਵੀ ਆਪਣੀ ਡਿਮਾਂਡ ਹੁੰਦੀ ਹੈ ਸਾਈਕਲਾਂ ਵਾਸਤੇ, ਤਾਂ ਉਹ ਬਾਈ ਹੋਰੀ ਪ੍ਰੋਵਾਈਡ ਕਰਾਉਂਦੇ ਆ। ਅਸੀਂ ਵੀ ਆਹ ਸਾਈਕਲ ਲਿਆ ਹੈਗਾ ਅੱਜ, Scott Aspect ਦਾ ਸਾਈਕਲ ਹੈ ਤੇ ਇਹ ਮਾਊਂਟਨ ਬਾਈਕ ਹੀ ਹੈ। ਮਾਊਂ ਪਹਾੜਾਂ ਪਹੂੜਾਂ ਦੇ ਵਿੱਚ ਆਪਾਂ ਜੇ ਲੈ ਕੇ ਜਾਣਾ ਜਾਂ ਕਿਤੇ ਲੌਂਗ ਡਰਾਈਵ ਦੇ ਉੱਤੇ ਸਾਈਕਲਿੰਗ ਦੇ ਲੋਕ ਸ਼ੌਂਕੀ ਹੁੰਦੇ ਆ ਕਈ ਬੰਦੇ, ਤਾਂ ਉਹਨਾਂ ਲਈ ਸਪੈਸ਼ਲੀ ਹੈ ਸਾਈਕਲ। ਤਾਂ ਬਾਈ ਹੋਰਾਂ ਕੋਲੇ ਆਏ ਸੀਗੇ, ਬਹੁਤ ਵਧੀਆ ਲੱਗਿਆ ਬਾਈ ਹੋਰਾਂ ਕੋਲੇ। ਬਾਈ ਹੋਰਾਂ ਦਾ ਨੇਚਰ ਬਹੁਤ ਵਧੀਆ ਇੱਕ ਤਾਂ, ਤੇ ਬਾਕੀ ਬਹੁਤ ਜ਼ਿਆਦਾ ਵੈਰਾਈਟੀ ਹੈ ਬਾਈ ਹੋਰਾਂ ਕੋਲੇ ਸਾਈਕਲਾਂ ਦੀ।
ਧੰਨਵਾਦ ਜੀ,
ਅਗਰ ਮੰਨ ਕੇ ਚੱਲੋ ਆਪਣੀ ਆਪ ਦੀ ਵੀ ਡਿਮਾਂਡ ਹੈ ਵੀ ਮੈਨੂੰ ਇਹ ਸਾਈਕਲ ਉਹ ਸਾਈਕਲ ਚਾਹੀਦਾ ਹੈ, ਤਾਂ ਤੁਸੀਂ ਬੇਝਿਜਕ ਬੰਦੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਅਸੀਂ ਵਿੱਚ ਦੱਸ ਦਾਂਗੇ ਤੁਹਾਨੂੰ। ਤੇ ਅੱਜ ਅਸੀਂ ਆਹ ਸਾਈਕਲ ਲਿਆ ਸੀਗਾ ਤੇ ਬਾਈ ਨੂੰ ਦਵਾਇਆ ਸਾਈਕਲ। ਬਾਈ ਵੀ ਦੱਸੂਗਾ ਆਪਦਾ ਰਿਵਿਊ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਦੱਸਿਓ ਬਾਈ ਆਪਦਾ।
ਹਾਂ ਬਾਈ, ਅਸੀਂ ਅੱਜ Akaal Old Cycle ਤੇ ਹੁਣ ਮਾਣਕੀ ਪਿੰਡ ਪਹੁੰਚੇ ਸੀ ਬਾਈ ਕੋਲੇ, ਬਲਜੀਤ ਕੋਲੇ, ਤੇ ਸਾਈਕਲ ਸਾਨੂੰ ਬਹੁਤ ਵਧੀਆ ਮਿਲਿਆ ਤੇ ਡਿਮਾਂਡ ਤੇ ਸਾਈਕਲ ਮਿਲਿਆ ਵੀਰੇ। ਤੇ ਕੋਈ ਵੀ ਡਰਨ ਵਾਲੀ ਗੱਲ ਨਹੀਂ, ਬੇਝਿਜਕ ਹੋ ਕੇ ਆਓ, ਵਧੀਆ ਸਾਈਕਲ ਮਿਲਦਾ ਹੈ। ਕਿਸੇ ਵੀ ਪ੍ਰਕਾਰ ਦਾ ਤੁਸੀਂ ਲੈਣਾ ਹੈ ਤਾਂ ਉਸੇ ਵੀ ਪ੍ਰਕਾਰ ਦਾ ਸਾਈਕਲ ਤੁਹਾਨੂੰ ਮਿਲ ਜੂਗਾ।
ਅੱਜ ਕੱਲ੍ਹ ਜਿਵੇਂ ਕਈ ਵਾਰੀ ਹੁੰਦਾ ਹੈ ਨਾ, ਜਿਵੇਂ ਆਪਾਂ ਬਾਈ ਹੋਰੀ ਵੀਡੀਓ ਪਾਉਂਦੇ ਹੈਗੇ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ ਜਾਂ YouTube 'ਤੇ, ਤਾਂ ਲੋਕਾਂ ਨੂੰ ਐਂ ਹੁੰਦਾ ਯਾਰ ਵੀ ਕਿਤੇ ਸਾਡੇ ਨਾਲ ਕੋਈ ਅ, ਦੋ ਨੰਬਰ ਦਾ ਕੰਮ ਨਾ ਹੋ ਜੇ, ਫਰੋਡ ਨਾ ਹੋ ਜੇ। ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਈ ਨਾਲ ਕੰਟੈਕਟ ਸੀਗਾ ਸਾਡਾ ਛੇ ਸੱਤ ਮਹੀਨੇ ਫੇਸਬੁੱਕ 'ਤੇ ਹੀ ਸੀ, ਫੇਸ ਟੂ ਫੇਸ ਤਾਂ ਅਸੀਂ ਅੱਜ ਪਹਿਲੀ ਵਾਰੀ ਹੋਈ ਮਿਲੇ ਹੈਗੇ। ਤੇ ਬਾਈ ਨੇ ਕਿਹਾ ਸੀ, ਕਹਿੰਦਾ ਯਾਰ ਵੀ ਐਡਵਾਂਸ ਪਾਉਣਾ ਪਊਗਾ ਸਾਈਕਲ ਦਾ, ਤਾਂ ਅਸੀਂ ਯਕੀਨੀ ਤੌਰ 'ਤੇ ਸਾਈਕਲ ਤਾਂ ਐਡਵਾਂਸ ਪਾਤਾ ਸੀ ਬਾਈ ਨੇ ਤੇ ਸਾਨੂੰ ਅਹ, ਦਿੱ- ਦਿੱਤੀ ਸੀ, ਬਲੀਵ ਸੀ ਸਾਨੂੰ ਬਾਈ 'ਤੇ। ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਬਾਈ, ਜੇ ਤੁਸੀਂ ਵੀ ਕੋਈ ਸਾਈਕਲ ਲੈਣਾ ਹੈਗਾ, ਸੈਕਿੰਡ ਹੈਂਡ ਲੈਣਾ ਹੈ ਜਾਂ ਨਵਾਂ ਨਵਾਂ ਲੈਣਾ ਹੈਗਾ, ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਸ਼ੋਰਟੀ ਹੈ ਬਾਈ ਕੰਮ ਦੀ, ਜਿਹੜੀ ਚੀਜ਼ ਤੁਹਾਨੂੰ ਦਿਖਾਈ ਜਾਊਗੀ ਉਹੀ ਚੀਜ਼ ਤੁਹਾਨੂੰ ਮਿਲੂਗੀ। ਐ ਨਹੀਂ ਹੈਗਾ ਵੀ ਦਿਖਾਉਣਾ ਕੁਝ ਹੋਰ ਹੈ ਤੇ ਦੇਤਾ ਤੁਹਾਨੂੰ ਕੁਝ ਹੋਰ ਹੈ। ਤਾਂ ਅਸੀਂ ਵੀ ਡੇਢ ਸੌ ਕਿਲੋਮੀਟਰ ਤੋਂ ਹਰਿਆਣੇ ਤੋਂ ਆਏ ਹਾਂ। ਤੁਸੀਂ ਮੈਨੂੰ ਕ੍ਰਿਕਟ ਵਾਲੇ ਤਾਂ ਲਗਭਗ ਮੋਸਟਲੀ ਸਾਰੇ ਜਾਣਦੇ ਹੀ ਆ, ਟਿੰਕੂ ਅਡੋਲੀ ਮੇਰਾ ਨਾਮ ਹੈ, ਬਾਈ ਸੁਖਬੀਰ ਹੈ ਤੇ ਅਹ, ਬਲਜੀਤ
ਹਾਂਜੀ
ਹਾਂ ਬਾਈ ਬਲਜੀਤ।
ਬਲਜੀਤ ਬਾਈ ਬਾਈ ਬਲਜੀਤ ਹੋਰੀ ਹੈ।
ਹਾਂਜੀ।
ਬਾਕੀ ਕੋਈ ਐਦਾਂ ਦੀ ਗੱਲ ਨਹੀਂ ਬਾਈ, ਕਿਸੇ ਨੇ ਕੋਈ ਸਾਈਕਲ ਲੈਣਾ ਹੈ, ਜਿਹੜਾ ਅਹ, ਮਤਲਬ ਇੰਟਰਸਟਡ ਹੈ, ਜਿਹੜੇ ਮਤਲਬ ਅਹ, ਇਹ ਚੀਜ਼ ਦੇ ਵਿੱਚ ਇੰਟਰਸਟ ਰੱਖਦੇ ਆ ਸਾਈਕਲਿੰਗ ਦੇ ਵਿੱਚ, ਤਾਂ ਉਹ ਬਾਈ ਨਾਲ ਕੰਟੈਕਟ ਕਰ ਸਕਦੇ ਆ ਤੇ ਬਾਈ ਐਡਰੈਸ ਆਪਾਂ ਨੂੰ ਦੱਸ ਹੀ ਦੇਣਗੇ ਵੀ ਕਿ- ਕਿਵੇਂ ਆਉਣਾ ਪਊਗਾ ਆਪਾਂ ਨੂੰ।
ਹਾਂਜੀ, ਤੇ ਆਪਾਂ ਬਾਈ ਜਿਵੇਂ ਜੇ ਕਿਸੇ ਨੇ ਜਿਵੇਂ ਮੰਨ ਲਓ ਇੱਧਰੋਂ ਪਟਿਆਲੇ ਸਾਈਡ ਤੋਂ ਆਉਂਦੇ ਆ, ਪਟਿਆਲੇ ਤੋਂ ਨਾਭਾ ਹੋ ਕੇ ਮਲੇਰਕੋਟਲਾ ਹੋ ਕੇ ਆ ਸਕਦੇ ਆ।
ਦੱਸ ਦਿਓ ਬਾਈ।
ਤੇ ਜਿਵੇਂ ਸੱਜਣ ਮਿੱਤਰ ਵੀਰ ਆਪਣੇ ਇੱਧਰੋਂ ਬਠਿੰਡੇ ਵੱਲ ਤੋਂ ਆਉਂਦੇ ਆ, ਉਹ ਬਰਨਾਲਾ ਹੋ ਹੋ ਕੇ ਆਪਣੇ ਕੋਲ ਪਹੁੰਚ ਸਕਦੇ ਆ, ਬਾਈ ਸੰਘੇੜਾ ਹੋ ਕੇ। ਤੇ ਜਿਹੜੇ ਸੰਗਰੂਰ ਵਾਲੇ ਬਾਈ ਆ, ਉਹ ਵੀ ਆਪਾਂ ਤੋਂ ਇੱਧਰ ਦੀ ਆ ਸਕਦੇ ਆ। ਜਿਵੇਂ ਬਾਈ ਹੁਣੀ ਹਰਿਆਣੇ ਤੋਂ ਆਏ ਆ, ਇਹ ਹਰਿਆਣੇ ਵਾਲੇ ਵੀਰ ਆਪਾਂ ਨੂੰ ਸੰਗਰੂਰ ਤੋਂ ਹੋ ਕੇ, ਸੰਘੇੜਾ ਹੋ ਕੇ, ਅਮਲਾ ਸਿੰਘ ਵਾਲੇ ਪਾਸੇ ਦੀ ਆਏ ਆ। ਤੇ ਬਾਕੀ ਲੁਧਿਆਣੇ ਵਾਲੇ ਮਿੱਤਰ ਆਪਣੇ ਰਾਏਕੋਟ ਹੋ ਕੇ ਇੱਧਰ ਦੀ ਆ ਸਕਦੇ ਆ, ਮੁੱਲਾਪੁਰ ਹੋ ਕੇ। ਤੇ ਆਪਣੇ ਮੋਗੇ ਵਾਲੀ ਸਾਈਡ ਤੋਂ ਨੇ ਵੀਰੇ, ਉਹ ਜਗਰਾਉਂ ਤੋਂ ਹੋ ਕੇ ਰਾਏਕੋਟ ਆ ਸਕਦੇ ਆ। ਤੇ ਸ੍ਰੀ ਮੁਕਤਸਰ ਸਾਹਿਬ ਵਾਲੇ ਹੋ ਗਏ ਬਾਈ, ਉਹਨਾਂ ਦਾ ਆਪਣੇ ਇੱਧਰ ਦੀ ਮੰਨ ਲਓ ਬਰਨਾਲਾ ਹੋ ਕੇ ਉਹ ਆ ਸਕਦੇ ਆਪਣੇ ਕੋਲ, ਬਠਿੰਡਾ ਹੋ ਕੇ ਬਰਨਾਲਾ, ਹਾਂਜੀ।
ਬਠਿੰਡਾ ਬਰਨਾਲਾ ਹੋ ਕੇ ਆਉਣਾ।
ਤੇ ਬਾਕੀ ਲੋਕੇਸ਼ਨ ਬਾਈ ਆਪਣੀ ਗੂਗਲ ਮੈਪ ਤੇ ਪਾਈ ਹੋਈ ਆ, Akaal Old Cycle ਸਟੋਰ। ਤੇ ਵੱਡੀ ਗੱਲ ਆ ਵੀਰ ਉਹਨਾਂ ਦੀ ਆ, ਅਸੀਂ ਵੇਟ ਕਰ ਰਹੇ ਸੀ ਕੱਲ੍ਹ ਦੇ, ਜਿਵੇਂ ਸਟੋਰੀਆਂ ਵੀ ਪਾਈ ਜਾਂਦੇ ਆ, ਕਿਉਂਕਿ ਜਿਹੜਾ ਸਕਾਟ ਦਾ ਸਾਈਕਲ ਆ ਨੌ ਸੌ ਤੀਹ, ਇਹ ਨਾ ਮੰਨ ਲਓ ਟਾਵਾਂ ਟਾਵਾਂ ਸਾਈਕਲ ਹੀ ਆ ਆਪਣੇ ਪੰਜਾਬ ਦੇ ਵਿੱਚ।
ਬਈ ਇਹ ਸਾਈਕਲ ਦੀ ਦੁਨੀਆ 'ਚ ਇਹ ਕੋਹੇਨੂਰ ਹੈ, ਜੇ ਸਹੀ ਮਾਇਨੇ 'ਚ ਆਪਾਂ ਕਹਿ ਸਕੀਏ ਤਾਂ।
ਤੇ ਹਾਂਜੀ ਹਾਂ, ਸਾਈਕਲ ਦੀ ਤੇ ਵੱਡੀ ਗੱਲ ਆ ਵੀਰੇ, ਜਿਵੇਂ ਪ੍ਰੋਫੈਸ਼ਨਲ ਬੰਦੇ ਨੇ ਜਿਹੜੇ ਸਾਈਕਲਿਸਟ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਨਾ ਨੌਲੇਜ ਬਹੁਤ ਆ। ਜਿਵੇਂ ਕਿ ਆਪਣੇ ਇਹਦੇ ਜਿਹੜਾ ਸਾਰੇ ਇਹਦੀ ਫੰਕਸ਼ਨ ਨੇ, ਜੇ ਤੁਹਾਨੂੰ ਫੰਕਸ਼ਨਾਂ ਦੀ ਗੱਲ ਕਰੀਏ ਤਾਂ ਕੋਈ ਇਹਦੇ ਵਿੱਚ ਕਮੀ ਪੇਸ਼ੀ ਨਹੀਂ ਹੈਗੀ ਸਾਈਕਲ ਦੇ ਵਿੱਚ। ਤੇ ਨਵੇਂ ਦਾ ਇਹਦਾ ਜਿਹੜਾ ਪ੍ਰਾਈਜ਼ ਆਪਾਂ ਅੱਜ ਵੀ ਚੈੱਕ ਕਰ ਸਕਦੇ ਹਾਂ, ਆਪਾਂ ਬਾਰ-ਬਾਰ ਕਹਿ ਰਹੇ ਹਾਂ, ਸਕਾਟ ਨੌ ਸੌ ਤੀਹ।
ਸੱਤਰ ਤੋਂ ਸੱਤਰ ਤੋਂ ਪਚੱਤਰ ਹਜ਼ਾਰ ਦੇ ਵਿੱਚ ਹੈ।
ਹਾਂਜੀ ਹਾਂ, ਤੇ ਸੱਤਰ ਤੋਂ ਪਲੱਸ ਹੀ ਹੋਣਾ ਇਹਦਾ। ਤੇ ਬਾਕੀ ਜਿਹੜੇ ਇਹਦੇ ਫੰਕਸ਼ਨ ਨੇ ਤੁਹਾਨੂੰ ਉਹ ਦੱਸਦੇ ਆ। ਜਿਵੇਂ ਇਹਦੇ ਹੈਂਡਲ ਦੇ ਉੱਪਰ ਆ ਗਿਆ ਬਾਈ ਸ਼ੌਕਰ ਲੌਕਆਊਟ, ਤੇ ਇਹਦੇ ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ। ਤੇ ਜਿਹੜੇ ਇਹਦੇ ਆਪਣੇ ਸ਼ਿਫਟਰ ਹੁੰਦੇ ਆ, ਸ਼ਿਫਟਰ ਵੀ ਬਾਈ ਇਹਦੇ ਡਿਓਰ ਦੇ ਲੱਗੇ ਹੋਏ ਆ। ਡਿਓਰ ਸਾਈਕਲ ਜਿਹੜਾ ਉਹ ਸ਼ਿਫਟਰ ਉਹੀ ਲਾਉਂਦਾ ਗਾ ਜਿਹੜਾ ਟਰੈਕ ਦੇ ਮਹਿੰਗੇ ਮਹਿੰਗੇ ਸਾਈਕਲ ਆਉਂਦੇ ਆ, ਅਮਰੀਕਾ ਬ੍ਰਾਂਡ। ਤੇ ਇਹ ਵੀ ਬਾਹਰਲਾ ਬ੍ਰਾਂਡ ਹੀ ਆ ਸਕਾਟ ਦਾ। ਤੇ ਇਹਦੇ ਪਿਛਲੀਆਂ ਹੈਗੀਆਂ ਦਸ ਗਰਾਰੀਆਂ, ਤੇ ਜਿਹੜਾ ਪਿਛਲਾ ਡਰੇਲਰ ਆ ਉਹ ਵੀ ਡਿਓਰ ਦਾ ਲੱਗਿਆ ਹੋਇਆ। ਸ਼ੌਕਰ ਬਹੁਤ ਮਜ਼ਬੂਤ ਸ਼ੌਕਰ ਲੱਗੇ ਹੋਇਆ, ਤੇ ਉਨੱਤੀ ਇੰਚੀ ਇਹਦੇ ਵੀਲ ਆ, ਤੇ ਕੈਨੇਡਾ ਦੇ ਟਾਇਰ ਲੱਗੇ ਹੋਏ ਆ, ਸਾਰਾ ਐਲੂਮੀਨੀਅਮ ਬਾਡੀ ਆ। ਯਾਨੀ ਕਹਿਣ ਦਾ ਮਤਲਬ ਕੋਈ ਵੀ ਸਾਈਕਲ ਦੇ ਵਿੱਚ ਕਮੀ ਪੇਸ਼ੀ ਨਹੀਂ। ਤੇ ਬਾਕੀ ਸਾਡੇ ਕੋਲ ਵੀਰ ਆਏ ਅੱਜ ਹਰਿਆਣੇ ਤੋਂ, ਤੇ ਸਾਡੀ ਵੀਡੀਓ ਤੁਸੀਂ ਸ਼ੇਅਰ, ਲਾਈਕ, ਕਮੈਂਟ ਬਹੁਤ ਜ਼ਰੂਰ ਕਰਿਓ, ਤੇ ਬਾਕੀ ਜੁੜੇ ਰਹੋ ਆਪਣੇ ਪੇਜ ਨਾਲ Akaal Old Cycle. ਤੇ ਵੀਰ ਉਹਨਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਾਈ ਅਡੌਲੀ ਤੋਂ ਆਏ ਨੇ ਆਪਣੇ ਕੋਲ, ਹਰਿਆਣੇ ਦੇ ਵਿੱਚ ਪੈਂਦਾ ਅਡੋਲੀ, ਤੇ ਪਹੁੰਚੇ ਪਿੰਡ ਆਪਣੇ ਮਾਣਕੀ। ਬਹੁਤ ਬਹੁਤ ਧੰਨਵਾਦ ਵੀਰੇ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ।
ਠੀਕ ਹੈ ਬਾਈ।
Thank you ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ਬਾਈ, ਨਹੀਂ thank you ਵੀਰੇ।
ਤੇ ਬਾਕੀ ਫੇਰ ਇੱਕ ਵਾਰੀ ਕਹਿਣਾ ਚਾਹਾਂਗੇ ਬਾਈ ਵੀ ਕਿਸੇ ਨੇ ਕੋਈ ਸਾਈਕਲ ਲੈਣਾ ਹੈਗਾ, ਮਾਊਂਟੇਨ ਬਾਈਕ ਜਾਂ ਟਰੈਕ ਵਾਸਤੇ ਕੋਈ ਵੀ ਸਾਈਕਲ ਲੈਣਾ ਹੈਗਾ, ਤਾਂ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਅਗਰ ਸੈਕਿੰਡ ਹੈਂਡ ਵੀ ਲੈਣਾ ਤਾਂ ਵੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਮਿਲ ਜੂਗਾ। ਮੰਨ ਲਓ ਸੈਕਿੰਡ ਹੈਂਡ ਵੀ ਨਵੇਂ ਵਰਗਾ ਹੀ ਮਿਲੂਗਾ ਜੇ ਆਪਾਂ ਆਪਾਂ ਨੂੰ ਚਾਹੀਦਾ ਹੋਇਆ ਤਾਂ। ਤੁਸੀਂ ਆਪਣੀ ਡਿਮਾਂਡ ਤੇ ਹੀ ਸਾਈਕਲ ਮੰਗਾ ਸਕਦੇ ਹੋ, ਜੋ ਤੁਹਾਨੂੰ ਸਹੀ ਲੱਗਦਾ ਵੀ ਸਾਨੂੰ ਆਹ ਸਾਈਕਲ ਚਾਹੀਦਾ, ਤੁਸੀਂ ਬਾਈ ਨੂੰ ਭੇਜ ਸਕਦੇ ਹੋ। ਉਹਦਾ ਡਿਟੇਲ ਵਗੈਰਾ ਤਾਂ ਬਾਈ ਆਪਣੇ ਆਪ ਹੀ ਅਵੇਲੇਬਲ ਕਰਾ ਕੇ ਤੁਹਾਨੂੰ ਦੇਣਗੇ। ਤੇ ਇੱਕ ਨੰਬਰ ਕੰਮ ਹੈ ਬਾਈ। ਮੈਂ ਪਹਿਲੀ ਵਾਰੀ ਸਾਈਕਲਿਸਟ ਕੋਈ ਐਵੇਂ ਬਾਈਕ ਬੂਈਕ ਗੱਡੀਆਂ ਗੁੱਡੀਆਂ ਤਾਂ ਬਹੁਤ ਖਰੀਦਣ ਗਿਆ ਯਾਰਾਂ ਦੋਸਤਾਂ ਨਾਲ, ਸਾਈਕਲ ਖਰੀਦਣ ਪਹਿਲੀ ਵਾਰੀ ਆਇਆ ਸੀਗਾ ਤੇ ਮੇਰਾ ਪੂਰਾ ਦਿਲ ਖੁਸ਼ ਹੈ ਬਾਈ ਇਹ ਚੀਜ਼ ਨੂੰ ਦੇਖ ਕੇ।
ਸ਼ੁਕਰੀਆ ਵੀਰੇ, ਧੰਨਵਾਦ ਬਹੁਤ ਬਹੁਤ।
ਬਾਕੀ ਬਾਈ ਇਹ ਅੰਦਰ ਵੈਰਾਈਟੀਆਂ ਖੜੀਆਂ ਸਾਈਕਲਾਂ ਦੀਆਂ, ਉਹਦੀ ਵੀ ਕਲਿੱਪ ਜ਼ਰੂਰ ਪਾ ਦਾਂਗੇ, ਉਹਦਾ ਬਾਰੇ ਡਿਟੇਲ ਜ਼ਰੂਰ ਬਾਈ ਸਾਰਾ ਕੁਝ ਦੱਸ ਦਊਗਾ ਵੀ ਆਹ ਸਾਈਕਲ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ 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 ਹਾਂਜੀ
ਜੇ ਉਹਨਾਂ ਵਿੱਚੋਂ ਕਿਸੇ ਨੂੰ ਕੋਈ ਚੀਜ਼ ਪਸੰਦ ਆਉਂਦੀ ਹੈ, ਕੋਈ ਸਾਈਕਲ ਪਸੰਦ ਆਉਂਦਾ ਹੈ, ਤਾਂ ਤੁਸੀਂ ਬਾਈ ਨੂੰ ਆਪਣਾ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ੁਕਰੀਆ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਓਕੇ ਜੀ। ਆਪਾਂ ਲੱਗੇ ਹਾਂ ਸਾਈਕਲ ਦਾ ਟਾਇਰ ਖੋਲ੍ਹਣ। ਮੂਹਰਲਾ ਟਾਇਰ ਖੋਲ੍ਹ ਕੇ ਇਹਨਾਂ ਨੂੰ ਗੱਡੀ ਦੇ ਵਿੱਚ ਰੱਖਦੇ ਹਾਂ ਤੇ ਵੀਰ ਹੋਣੀ ਗੱਡੀ ਦੀ ਖੋਲ੍ਹ ਰਹੇ ਆ ਸ਼ੀਟ। ਸ਼ੀਟ ਦੇ ਸਿੱਟ ਕੇ ਆਪਾਂ ਸੀਟ ਸਿੱਟ ਕੇ ਫੇਰ ਇਹਨੂੰ ਧਰਾਂਗੇ, ਕਿਉਂਕਿ ਇਹ ਉਨੱਤੀ ਇੰਚੀ ਵੀਲ ਦੇ ਵਿੱਚ ਹੁੰਦਾ। Scott ਨੌ ਸੌ ਤੀਹ ਮਾਡਲ ਆ ਇਹ ਤੇ ਟਾਇਰ ਵਗੈਰਾ ਹਜੇ ਬਿਲਕੁਲ ਨਾਲ ਦੇ ਨੇ ਇਹਦੇ। ਦੇਖੋ, ਵਿਚਾਰਲੀ ਲਾਈਨ ਆ ਨਾ ਜਿਹੜੀ, ਆਹ ਲਾਈਨ ਇਹ ਵੀ ਨਹੀਂ ਹਜੇ ਮਿਟੀ ਹੋਈ। ਇਹਨੂੰ ਆਪਾਂ ਸੈਕਿੰਡ ਹੈਂਡ ਨਹੀਂ ਕਹਿ ਸਕਦੇ, ਬਿਲਕੁਲ ਨਵਾਂ ਹੀ ਸਾਈਕਲ ਆ ਇਹ, ਬਿਲਕੁਲ ਨਵਾਂ, ਬਹੁਤ ਘੱਟ ਚੱਲਿਆ ਹੋਇਆ। ਲਓ, ਇੱਦਾਂ ਇਹ ਮੂਹਰਲਾ ਟਾਇਰ ਆਪਾਂ ਖੋਲ੍ਹ ਲੈਣਾ ਤੇ ਟਾਇਰ ਖੋਲ੍ਹ ਕੇ ਆਪਾਂ ਲੈ ਜਾਂਦੇ ਹਾਂ ਗੱਡੀ ਦੇ ਵਿੱਚ। ਲਓ, ਐਵੇਂ ਟਾਇਰ ਖੁੱਲ੍ਹ ਜਾਂਦਾ ਇਹ ਤੇ ਬਹੁਤ ਲਾਈਟ ਵੇਟ ਟਾਇਰ ਹੁੰਦਾ ਇਹ ਵੀ। ਤੇ ਆਇਓ ਰੱਖਦੇ ਹਾਂ ਆਪਾਂ ਹੁਣ ਗੱਡੀ ਦੇ ਵਿੱਚ ਸਾਈਕਲ। ਆਓ ਜੀ।
ਪੱਤਾ ਚੱਕਣਾ ਪਊ ਵੀਰੇ?
ਫੱਟਾ ਵਿੱਚ ਦੀ ਕੱਢਦਾ ਨਹੀਂ ਥੱਲੇ ਵੀ।
ਨਹੀਂ, ਇੱਕ ਵਾਰੀ ਜੇ ਆਪਾਂ ਚੱਕ ਕੇ ਧਰਨਾ ਤਾਂ ਚੱਕ ਕੇ ਧਰ
ਫੜਿਓ ਇੱਧਰੋਂ ਮਾੜਾ। ਟਾਇਰ ਟੇਢਾ ਕਰ ਅੱਧਾ ਥੱਲੇ ਟਾਇਰ ਉਹ ਵਿਚਾਲ ਦੀ ਕੱਢ ਦਿਓ ਵੀਰੇ, ਵਿਚਾਲ। ਚਲੋ ਥੋੜ੍ਹਾ ਹੋਰ ਕਰ ਲਓ।
ਆਉਣਾ ਨਹੀਂ।
ਆ ਮੂਹਰ ਨੂੰ ਸੀਟ ਥੋੜ੍ਹੀ ਜਿਹੀ, ਆਹ ਸੀਟ ਮੂਹਰੇ ਕਰ ਲੈਂਦੇ, ਬਸ ਇੱਥੇ ਕਲਿੱਪ ਵਗੈਰਾ ਕਰ।
ਹਾਂ, ਮੂਰੇ।